ਬੱਚਿਆਂ ਦੇ ਹੋਏ ਗਣਿਤ ਦੇ ਮੁਕਾਬਲਿਆਂ ਵਿੱਚ ਫਗਵਾੜਾ ਦੀ ਸੱਤ ਸਾਲਾ ਬੱਚੀ ਜਪਲੀਨ ਕੌਰ ਨੇ ਤਾਮਿਲਨਾਡੂ ਦੇ ਗਿਆਰਾਂ ਸਾਲਾ ਬੱਚੇ ਦੇ ਰਿਕਾਰਡ ਨੂੰ ਪਛਾੜ ਕੇ ਆਪਣਾ ਨਾਂ ਦਰਜ ਕਰਵਾਇਆ ਹੈ। ਜਪਲੀਨ ਕੌਰ ਵੱਲੋਂ ਇਹ ਉਪਲਬਧੀ ਹਾਸਲ ਕਰਨ ਤੋਂ ਬਾਅਦ ਪ੍ਰਸਿੱਧ ਸਮਾਜ ਸੇਵਿਕਾ ਅਤੇ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਜਪਲੀਨ ਕੌਰ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਜਪਲੀਨ ਕੌਰ ਨੂੰ ਸ਼ੁਭ ਕਾਮਨਾਵਾਂ ਭੇਂਟ ਕੀਤੀਆਂ, ਉੱਥੇ ਉਹਨਾਂ ਕਿਹਾ ਕਿ ਇਹ ਬੱਚੀ ਬਾਕੀ ਬੱਚਿਆਂ ਲਈ ਪ੍ਰੇਰਣਾ ਦਾ ਸਰੋਤ ਹੈ ਤੇ ਹਰੇਕ ਬੱਚੇ ਨੂੰ ਇਸ ਬੱਚੀ ਤੋਂ ਸੇਧ ਲੈ ਕੇ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਉਹ ਵੀ ਇਸ ਬੱਚੀ ਵਾਂਗ ਆਪਣਾ ਤੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰ ਸਕਣ।
ਫਗਵਾੜਾ ਦੀ ਬੇਟੀ ਹੈ ਜਪਲੀਨ, ਸੱਤ ਸਾਲ ਦੀ ਹੈ ਹਲੇ। ਇਹਨੇ ਮੈਥ ਦੇ ਵਿੱਚ ਇੰਡੀਆ ਬੁੱਕ ਆਫ ਰਿਕਾਰਡ ਕਾਇਮ ਕੀਤਾ ਆ। ਮੈਂ ਇਸ ਬੱਚੀ ਨੂੰ ਬਹੁਤ ਆਸ਼ੀਰਵਾਦ ਦਿੰਦੀ ਹਾਂ ਕਿ ਜ਼ਿੰਦਗੀ 'ਚ ਹਮੇਸ਼ਾ ਹੀ ਕਾਮਯਾਬ ਹੋਵੇ ਔਰ ਬੁਲੰਦੀਆਂ ਨੂੰ ਛੂਏ। ਇਹ ਬੱਚੇ 'ਚ ਅਸੀਂ ਬਹੁਤ ਖੂਬੀਆਂ ਦੇਖਦੇ ਹਾਂ। ਪਿਛਲੇ ਸਾਲ ਵੀ ਇਹਨੇ ਟੌਪ ਕੀਤਾ ਸੀ ਤੇ ਹੁਣ ਵੀ ਇਹਨੇ, ਸੱਤ ਸਾਲ ਦੀ ਬੱਚੀ ਆ। ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਦੀ ਕਿ ਆਓ, ਇਸ ਬੱਚੇ ਵੱਲ ਦੇਖ ਕੇ ਆਪਣੇ ਹੌਸਲੇ ਵੀ ਬੁਲੰਦ ਕਰੋ। ਸਾਰੇ ਬੱਚੇ ਕਰ ਸਕਦੇ ਆ। ਔਰ ਮੇਰੇ ਵੱਲੋਂ ਇਸ ਬੱਚੇ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਆਸ਼ੀਰਵਾਦ। ਧੰਨਵਾਦ ਜੀ।
ਇਸ ਦੌਰਾਨ ਜਪਲੀਨ ਕੌਰ ਦੀ ਟੀਚਰ ਨੇ ਦੱਸਿਆ ਕਿ ਇਸ ਬੱਚੀ ਨੇ ਇੱਕ ਕੰਪਨੀ ਦੀ ਤਕਨੀਕ ਨਾਲ ਸੌ ਸਮ ਨੂੰ ਇੱਕ ਮਿੰਟ ਪੰਜਾਹ ਸੈਕਿੰਡ ਵਿੱਚ ਪੂਰਾ ਕਰਕੇ ਬੁੱਕ ਆਫ ਰਿਕਾਰਡ ਵਿੱਚ ਆਪਣਾ ਨਾਂ ਦਰਜ ਕਰਵਾਇਆ ਹੈ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਇਹ ਰਿਕਾਰਡ ਤਾਮਿਲਨਾਡੂ ਦੇ ਗਿਆਰਾਂ ਸਾਲਾ ਬੱਚੇ ਦਾ ਸੀ, ਜਿਸ ਨੇ ਇੱਕ ਮਿੰਟ ਉਨਾਹਠ ਸੈਕਿੰਡ ਵਿੱਚ ਇਹ ਰਿਕਾਰਡ ਬਣਾਇਆ ਸੀ।
ਅੱਜ ਫਗਵਾੜਾ ਵਾਸੀਆਂ ਦੇ ਲਈ ਬਹੁਤ ਹੀ ਮਾਣ ਦੀ ਗੱਲ ਹੈ, ਫਗਵਾੜਾ ਦੀ ਬੱਚੀ ਜਪਲੀਨ ਕੌਰ ਸੱਤ ਸਾਲ ਦੀ ਏਜ ਵਿੱਚ, ਜਿਸਨੇ ਕਿ ਕਰਨਾਟਕਾ ਦੇ ਬੱਚਾ ਜੋ ਕਿ ਗਿਆਰਾਂ ਸਾਲ ਦਾ ਹੈ, ਉਸਦੇ ਰਿਕਾਰਡ ਨੂੰ ਬ੍ਰੇਕ ਕੀਤਾ ਹੈ। ਜਪਲੀਨ ਕੌਰ ਨੇ ਗਿਆਰਾਂ ਸਾਲ ਦੇ ਬੱਚੇ ਨੇ ਜੋ ਸਮਸ ਸੌ ਸਮਸ ਸਿੰਗਲ ਡਿਜਿਟ ਦੇ ਇੱਕ ਮਿੰਟ ਉਣਾਹਠ ਸੈਕਿੰਡਸ ਦੇ ਵਿੱਚ ਕੀਤੇ ਸੀ, ਉਹੀ ਜਪਲੀਨ ਨੇ ਯੂਸੀਮਾਸ ਦੀ ਟੈਕਨੀਕਸ ਨੂੰ ਯੂਜ਼ ਕਰਕੇ ਇੱਕ ਮਿੰਟ ਔਰ ਪੰਜਾਹ ਸੈਕਿੰਡਸ ਵਿੱਚ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ। ਮੈਨੂੰ ਦੱਸਦੇ ਹੋਏ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਯੂਸੀਮਾਸ, ਜੋ ਕਿ ਇੱਕ ਅਬੈਕਸ ਟੂਲ ਕੰਪਨੀ ਹੈ, ਜਿਸ ਦੇ ਨਾਲ ਬੱਚਿਆਂ ਦੀ ਜੋ ਕੈਲਕੂਲੇਸ਼ਨਸ ਆ ਉਹ ਬਹੁਤ ਹੀ ਫਾਸਟ ਹੋ ਜਾਂਦੀ ਹੈ। ਮੈਂ ਸਾਰੇ ਹੀ ਫਗਵਾੜਾ ਵਾਸੀਆਂ ਨੂੰ ਅਪੀਲ ਕਰਾਂਗੀ ਕਿ ਜਿਨ੍ਹਾਂ ਬੱਚਿਆਂ ਦੀ ਉਮਰ ਛੇ ਸਾਲ ਤੋਂ ਲੈ ਕੇ ਤੇਰਾਂ ਸਾਲ ਤੱਕ ਹੈ, ਉਹ ਆਪਣੇ ਬੱਚਿਆਂ ਨੂੰ ਯੂਸੀਮਾਸ ਦੀ ਟੈਕਨੀਕਸ ਨਾਲ ਜ਼ਰੂਰ ਜਾਣੂ ਕਰਾਓ, ਤਾਂ ਕਿ ਬੱਚੇ ਆਪਣੇ ਆਉਣ ਵਾਲੇ ਭਵਿੱਖ ਦੇ ਸੁਨਹਿਰੀ ਰਚਨਾ ਕਰ ਸਕਣ। ਬਹੁਤ ਬਹੁਤ ਧੰਨਵਾਦ। ਔਰ ਮੈਂ ਮਿਸਿਸ ਸੋਮ ਪ੍ਰਕਾਸ਼ ਜੀ ਦਾ ਬਹੁਤ ਹੀ ਹਾਰਦਿਕ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਆਸ਼ੀਰਵਾਦ ਜਪਲੀਨ ਕੌਰ ਨੂੰ ਦਿੱਤਾ, ਤਾਂ ਕਿ ਉਹ ਆਪਣੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਮੱਲਾਂ ਮਾਰਦੀ ਰਹੇ। ਬਹੁਤ ਬਹੁਤ ਸ਼ੁਕਰੀਆ।